ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਤੂੰ ਐਸਮਾ ਲਾ ਕੇ ਇਹਦਾ ਪ੍ਰਯੋਗ ਕਰਕੇ ਵੇਖ, ਤੈਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਆ ਕਿਸ ਤਰ੍ਹਾਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਕਰਕੇ ਇੱਕ ਆਮ ਪਰਿਵਾਰ ਦੇ ਵਿੱਚੋਂ ਵਾਂ, ਮੈਂ ਮਾਸਟਰ ਦਾ ਮੁੰਡਾ ਵਾਂ। ਮੈਂ ਸਮਝਦਾ ਵੀ ਜਦੋਂ ਉਹ ਮਾਸਟਰ ਦਾ ਮੁੰਡਾ ਕਹਿੰਦਾ ਵਾ, ਉਹ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਨਹੀਂ ਸਮਝਦਾ। ਜੇ ਉਹ ਮਾਸਟਰ ਦਾ ਮੁੰਡਾ ਸਮਝਦਾ ਹੋਵੇ ਤਾਂ ਫਿਰ ਉਹਨੂੰ ਇਹ ਗੱਲ ਅਹਿਸਾਸ ਹੋਣਾ ਚਾਹੀਦਾ ਕਿ ਜੇ ਉਹਦੀ ਮਾਂ ਵਿਧਵਾ ਪੈਨਸ਼ਨ ਲੈਂਦੀ ਹੈ, ਫੈਮਿਲੀ ਪੈਨਸ਼ਨ ਲੈਂਦੀ ਹੈ, ਤਾਂ ਉਹਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ। ਪਰ ਸਾਥੀਓ, ਹੁਣ ਆਪਾਂ ਵੇਖ ਹੀ ਰਹੇ ਹਾਂ ਟੀਵੀ ਦੇ ਵਿੱਚ, ਉਹਦੀ ਮਾਂ ਦੇ ਗਲ ਦੇ ਵਿੱਚ 2-2 ਕਿਲੋ ਦੇ ਸੋਨੇ ਦੇ ਹਾਰ ਤੁਰੇ ਫਿਰਦੇ ਨੇ। ਉਹਦੀ ਭੈਣ ਜਿਹੜੀ ਆ, ਉਹ OSD ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਦੌਰੇ ਕਰਦੀ ਫਿਰਦੀ ਹੈ। ਔਰ ਇਹ ਸਾਨੂੰ ਮਹਿਸੂਸ ਕਰਨਾ ਚਾਹੀਦਾ ਸਾਥੀਓ ਵੀ ਜਦੋਂ ਅਸੀਂ ਲੜਦੇ ਆਂ, ਮੇਰੇ ਤੋਂ ਪਹਿਲਾਂ ਇੱਕ ਸਾਥੀ ਨੇ ਗੱਲ ਕੀਤੀ ਹੈ ਵੀ ਕਿਸਾਨ ਸੰਘਰਸ਼ ਦੀ ਤਰ੍ਹਾਂ ਸਾਨੂੰ ਲੜਨਾ ਚਾਹੀਦਾ ਵਾ, ਪਰ ਮੈਂ ਮਹਿਸੂਸ ਕਰਦਾ ਸਾਥੀਓ, ਸਾਡੇ ਮੁਲਾਜ਼ਮ, ਸਾਡੇ ਪੈਨਸ਼ਨਰ, ਸਾਡੇ ਸਾਥੀ ਅਜੇ ਤੱਕ ਇਸ ਗੱਲ ਦਾ ਅਹਿਸਾਸ ਨਹੀਂ ਕਰ ਸਕੇ ਕਿ ਅਸੀਂ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਆ। ਸੋ ਸਾਥੀਓ, ਸਾਡੀ ਸਾਂਝੇ ਫਰੰਟ ਵੱਲੋਂ ਜਿਹੜੀ ਅੱਜ ਦੀ ਰੈਲੀ ਕੀਤੀ ਜਾ ਰਹੀ ਹੈ, ਇਹ ਸਾਡੀ ਰੈਲੀ ਇਸ ਅੱਜ ਨੇ ਪ੍ਰਤੱਖ ਦੇ ਵਿੱਚੋਂ ਪ੍ਰਮਾਣ ਦੇਣਾ ਵਾ। ਅੱਜ ਅਸੀਂ ਇਹ ਸਰਕਾਰ ਦੇ ਖਿਲਾਫ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਇਹ ਆਪਣੀ 84,000 ਤਨਖਾਹ ਨੂੰ 3 ਲੱਖ ਤੇ ਲੈ ਕੇ ਜਾ ਰਹੀ ਹੈ, ਇਹਦਾ ਸਾਨੂੰ ਨਿੰਦਿਆ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਸਾਥੀਓ, ਅਸੀਂ ਪਾਵਰਕਾਮ ਦੇ ਸਾਥੀ ਕੰਮ ਕਰਦੇ ਹਾਂ। ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਸਾਡੇ ਮੁਲਾਜ਼ਮਾਂ ਦੇ ਉੱਤੇ ਗਿੱਦੜ ਭਭਕੀਆਂ ਮਾਰੀਆਂ ਜਾ ਰਹੀਆਂ, ਕਿਉਂਕਿ ਅਸੀਂ ਲੜਾਈ ਦੇ ਮੈਦਾਨ 'ਚ ਹਾਂ। ਅਸੀਂ ਪਹਿਲੀ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਜਾ ਕੇ ਧਰਨਾ ਲਾ ਕੇ ਆਏ ਹਾਂ। ਉਸ ਤੋਂ ਬਾਅਦ ਲਗਾਤਾਰ ਸਰਕਾਰ ਜਿਹੜੀ ਆ ਇਸ ਗੱਲ ਤੇ ਖੜ੍ਹੀ ਆ ਕਿ ਅਸੀਂ ਬਿਜਲੀ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਉਣਾ ਵਾ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਤੂੰ ਐਸਮਾ ਲਾ ਕੇ ਇਹਦਾ ਪ੍ਰਯੋਗ ਕਰਕੇ ਵੇਖ, ਤੈਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਆ ਕਿਸ ਤਰ੍ਹਾਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਕਰਕੇ ਸਾਥੀਓ, ਸਾਨੂੰ ਇਹ ਤਹੱਈਆ ਕਰ ਲੈਣਾ ਚਾਹੀਦਾ ਕਿ Punjab ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਹੈ, ਇਹ ਸਾਡਾ ਇੱਕ ਵੱਡਾ ਧਿਰ ਹੈ। ਇਹ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।